ਲਓ ਬਈ, ਆਪਾਂ ਬਾਰੇ ਸਾਰੇ ਪਿੱਛੇ ਹੋ ਜਾਓ। ਆਹ ਪਹਿਰੇਦਾਰ ਪਿੱਛੇ ਹੋ ਜਾਓ। ਹੈਲੋ, ਇੱਕ ਮਿੰਟ, ਆਪਾਂ ਪਿੱਛੇ ਹੋ ਜਾਓ। ਆ ਨਿਹੰਗ ਸਿੰਘਾਂ ਨੂੰ ਰਹਿਣ ਦਿਓ। ਚਲੋ।
ਸ਼ਾਹੀ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਇਹ ਤਖਤ ਵਾ, ਤਖਤ ਸ੍ਰੀ ਕੇਸਗੜ੍ਹ ਸਾਹਿਬ।
ਸੁਣੋ ਬਈ।
ਇਹ ਉਹੀ ਤਖਤ ਆ ਜਿਹਦਾ ਮੁਕਾਬਲਾ ਕਰਨ ਦੇ ਲਈ ਪਹਾੜੀ ਰਾਜੇ, ਮੁਗਲ ਹਕੂਮਤਾਂ ਸਮੇਂ-ਸਮੇਂ ਦੇ ਉੱਤੇ ਆਪਣੇ ਹਮਲੇ ਕਰਦੇ ਰਹੇ, ਪਰ ਸੱਚੇ ਪਾਤਸ਼ਾਹ ਦੇ ਇਸ ਪਾਵਨ ਤਖਤ ਦੀ ਜਿਹੜੀ ਸ਼ਾਨ ਆ, ਉਹ ਹਮੇਸ਼ਾ ਵਾਸਤੇ ਉੱਚੀ ਰਹੀ ਆ। ਜਿਹੜਾ ਸਾਡਾ ਖਾਲਸਾ ਪੰਥ ਆ ਤੇ ਖਾਲਸੇ ਪੰਥ ਦੇ ਅੱਗੇ ਜਿਹੜੇ ਦਲ ਪੰਥ ਆ, ਇਹਨਾਂ ਨੇ ਸਮੇਂ-ਸਮੇਂ ਦੇ ਉੱਤੇ, ਅੱਜ ਕਿਉਂਕਿ ਦਿੱਲੀ ਫਤਿਹ ਦਿਹਾੜਾ ਵੀ ਆ, ਆਪਾਂ ਜਦੋਂ ਇਕੱਠੇ ਹਾਂ, ਸਾਰੀ ਕੌਮ ਇਕੱਠੀ ਸੀ, ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਹੋਰ ਜਰਨੈਲਾਂ ਦੀ ਅਗਵਾਈ 'ਚ ਦਿੱਲੀ ਵੀ ਫਤਿਹ ਕੀਤੀ ਆ। ਅੱਜ
ਬੋਲੇ ਸੋ ਨਿਹਾਲ।
ਅੱਜ ਜਿਹੜੀ ਦਿੱਲੀ ਆ ਜਾਂ ਕੁਝ ਤਾਕਤਾਂ, ਉਹ ਇਹ ਚਾਹੁੰਦੀਆਂ ਵੀ ਸਿੱਖ ਹੋਣ ਤੇ ਜ਼ਰੂਰ, ਪਰ ਹੋਣ ਜਿੱਦਾਂ ਦੇ ਅਸੀਂ ਚਾਹੀਏ। ਸਿੱਖ ਕਿੱਦਾਂ ਦਾ ਹੋਣਾ ਚਾਹੀਦਾ, ਇਹ ਸਾਡੇ ਗੁਰੂ ਨੇ ਤੈਅ ਕੀਤਾ। ਦੁਨੀਆ ਦੀ ਕੋਈ ਵੀ ਤਾਕਤ ਇਹ ਤੈਅ ਨਹੀਂ ਕਰ ਸਕਦੀ ਵੀ ਸਿੱਖ ਦੀ ਪਰਿਭਾਸ਼ਾ ਕੀ ਹੋਊਗੀ।
ਕਰਾਂਗੇ, ਨਿਹਾਲ ਹੋ ਜਾਵੇ।
ਇਹ ਜਿਹੜੀ ਸੇਵਾ ਆਪਾਂ ਨੂੰ ਮਿਲੀ ਆ, ਮੈਂ ਪਹਿਲਾਂ ਵੀ ਸਾਰੇ ਵੀਰਾਂ ਨੂੰ ਦੱਸ ਚੁੱਕਾ, ਇਹ ਅਸੀਂ ਕਰਨੀ ਆ ਸਿੱਖ ਸੰਗਤਾਂ ਦੇ ਸਹਿਯੋਗ ਨਾਲ। ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ, ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕਾਹਦੇ ਲਈ ਦਿੰਦੇ ਹੋ? ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਹਿਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਇਹ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਨੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਉਹ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ, ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ, ਇਹਨਾਂ ਨੇ ਵਚਨ ਕਰਨੇ ਆ ਜੀ।
ਇੱਕ ਬੇਨਤੀ ਕਰਨੀ ਹੈ ਜੀ।
ਹਾਂਜੀ, ਹਾਂਜੀ।
ਗੁਰੂ ਪੰਥ, ਗੁਰੂ ਖਾਲਸਾ ਜੀ, ਅੱਜ ਆਪਾਂ ਸਾਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਔਰ ਜਥੇਦਾਰ ਸਾਹਿਬਾਨਾਂ ਦੇ ਹਜ਼ੂਰੀ ਦੇ ਵਿੱਚ ਆਪਾਂ ਗੁਰੂ ਖਾਲਸਾ ਖੜਾ ਗਾ। ਅੱਜ ਸਾਡੇ ਵੱਲੋਂ ਜਿੰਨੀਆਂ ਵੀ ਰੰਗਰੇਟੇ ਜਥੇਬੰਦੀਆਂ ਆਪ ਜੀ ਨੂੰ ਇੱਕ ਬੇਨਤੀ ਕਰ ਰਹੇ ਹਾਂ, ਅਸੀਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਵੀ ਕੀਤੀ, ਉਹਨਾਂ ਨੇ ਸਾਡਾ ਕੋਈ ਨਹੀਂ ਇਸ ਚੀਜ਼ਾਂ ਨੂੰ ਅਣਗੌਲਿਆ ਕੀਤਾ। ਅਸੀਂ ਗੁਰੂ ਸਾਹਿਬ ਦੀ ਰਹਿਤ ਮਰਿਆਦਾ ਔਰ ਗੁਰੂ ਕੇ ਅੰਮ੍ਰਿਤ ਦੇ ਬਾਟੇ ਦਾ ਜੋ ਮਾਨ ਮਰਿਆਦਾ ਹੈਗੀ, ਉਹਨੂੰ ਬਹਾਲ ਕਰਾਉਣਾ ਚਾਹੁੰਦੇ ਆ। ਆਪ ਜੀ ਤੇ ਅਸੀਂ ਆਸ ਰੱਖਦੇ ਆ, ਆਪ ਜੀ ਤੇ ਆਸ ਰੱਖਦੇ ਆ, ਜਿਹੜੀਆਂ ਕੁਝ
ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਤੁਹਾਡੇ ਨਾਲ ਵਾਅਦਾ ਵਾ, ਕਿਉਂਕਿ ਪਾਤਸ਼ਾਹ ਨੇ ਜਦੋਂ ਬਾਟਾ ਤਿਆਰ ਕੀਤਾ, ਮੈਂ ਵੀ ਜਦੋਂ ਅੰਮ੍ਰਿਤ ਛਕਿਆ, ਮੈਂ 2000 ਚ ਅੰਮ੍ਰਿਤ ਛਕਿਆ ਅਕਾਲ ਤਖਤ ਸਾਹਿਬ ਤੋਂ। ਉਹ ਇੱਕ ਬਾਟੇ 'ਚ ਹੀ ਪੰਜ ਬਾਣੀਆਂ ਦਾ ਪਾਠ ਹੋਇਆ, ਪਾਤਸ਼ਾਹ ਦਾ ਜਿਹੜਾ ਖੰਡਾ ਦੋ ਧਾਰਾਂ ਵਿੱਚ ਫਿਰਿਆ। ਉਹ ਤੋਂ ਬਾਅਦ ਉਹਨਾਂ ਨੇ ਦਿੱਤਾ, ਜਦੋਂ ਆਪਾਂ ਬੀਰ ਰਸ ਚ ਪੀਤਾ, ਫਿਰ ਜਿਹੜਾ ਅੰਮ੍ਰਿਤ ਥੱਲੇ ਜਾਂਦਾ ਸੀ ਭਾਂਡੇ 'ਚ, ਉਹ ਵੀ ਇੱਕ ਬਾਟੇ 'ਚ ਪੈਂਦਾ ਸੀ, ਉਹ ਬਾਅਦ 'ਚ ਸਾਰਿਆਂ ਦੇ ਮੁਖ ਨੂੰ ਲੱਗਦਾ। ਉਹਦਾ ਮਤਲਬ ਇਹ ਹੁੰਦਾ ਵਾ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਸਾਡੇ ਸਿਧਾਂਤ ਹੀ ਇੱਥੋਂ ਸ਼ੁਰੂ ਹੁੰਦਾ ਇੱਕ ਬਾਟੇ ਤੋਂ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੇ ਵਿੱਚ ਹੀ ਖੜੇ ਆਪਾਂ ਜੀ। ਇਹ ਗੁਰੂ ਦਾ ਸਿਧਾਂਤ ਆ, ਮੇਰਾ ਸਿਧਾਂਤ ਨਹੀਂ ਆ, ਇਹ ਕਿਸੇ ਜਥੇਦਾਰ ਦਾ ਸਿਧਾਂਤ ਨਹੀਂ ਆ, ਇਹ ਗੁਰੂ ਦਾ ਸਿਧਾਂਤ ਆ ਵੀ ਆਪਾਂ ਇੱਕ ਮੁੱਠ ਇੱਕ ਹੋਈਏ। ਜੀ। ਤੋ ਪਾਤਸ਼ਾਹ ਮਿਹਰ ਕਰਨਗੇ। ਦੇਖੋ, ਗੁਰੂ ਦੇ ਸਿਧਾਂਤ ਤੋਂ ਵੱਡਾ ਕੋਈ ਨਹੀਂ ਆ। ਗੁਰੂ ਦਾ ਸਿਧਾਂਤ ਹੀ ਇਹ ਜਿਹੜਾ ਇਹ ਹੈਗਾ ਵਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਗੁਰੂ ਦੀ ਉੱਥੇ ਬਖਸ਼ਿਸ਼ ਆ, ਰਹਿਮਤ ਆ। ਆਪਾਂ ਤੁਹਾਡੇ ਨਾਲ ਹਰ ਤਰੀਕੇ ਦੇ ਨਾਲ ਮਿਲ ਕੇ ਚੱਲਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਜਿਹੜਾ ਤੁਸੀਂ ਸੁਝਾਅ ਦਿੱਤਾ, ਆਉਣ ਵਾਲੇ ਸਮੇਂ 'ਚ ਆਪਾਂ ਇਸ ਸੁਝਾਅ ਦੇ ਉੱਤੇ
ਇਹ ਅਕਾਲ ਤਖਤ ਸਾਹਿਬ ਦੇ ਵੀ ਤੁਹਾਡੇ ਦਰਸ਼ਨ
ਕਰਾਂਗੇ। ਵੀ ਆਉਣਾ ਜੀ ਅਸੀਂ।
ਤੁਹਾਡੇ ਕੋਲ ਆਉਣਗੇ ਜੀ। ਜਥੇਬੰਦੀ ਸਾਰੇ ਮੁਖੀ ਅੱਗੇ ਆ ਜਾਣ ਤੇ ਸਿੰਘ ਸਾਹਿਬ।
ਆਪਾਂ ਸਾਰੇ
ਇੱਕ ਮਿੰਟ, ਇੱਕ ਮਿੰਟ, ਪਿੱਛੇ ਕੀ?